ਜਿਹੜੀ ਤੋੜਿਆਂ ਨਾ। ਐਸੀ ਪੈ ਗਈ ਗੰਢ, ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟ। ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਐਸੀ ਪੈ ਗਈ
ਜਿਹੜੀ ਤੋੜਿਆਂ ਨਾ
ਐਸੀ ਪੈ ਗਈ ਗੰਢ ਜਿਹੜੀ ਤੋੜਿਆਂ ਨਾ ਟੁੱਟਦੀ। ਭਾਈ ਮਤੀ ਦਾਸ ਵਰਗਿਆਂ ਦਾ ਆਪ ਜੀ ਨੇ ਇਤਿਹਾਸ ਸੁਣਿਆ, ਕੱਲ੍ਹ ਵੀ ਇਤਿਹਾਸ ਇੱਥੇ ਸੁਣਾਇਆ ਗਿਆ, ਪਰਸੋਂ ਵੀ ਵਿਚਾਰਾਂ ਹੋਈਆਂ। ਆਰੇ ਐਦਾਂ ਜਦੋਂ ਲਿਆਉਂਦੇ ਆ ਤਿੱਖੇ ਕਰ ਕਰਕੇ ਤੇ ਕੀ ਕਹਿੰਦੇ ਆ? ਕਹਿੰਦੇ ਤੋੜ ਦੇਣਾ, ਦੂਰ ਕਰ ਦਿਆਂਗੇ ਤੈਨੂੰ। ਉਹ ਜਿਹੜਾ ਅੰਦਰ ਵਸਿਆ ਕਿਵੇਂ? ਦੱਸੋ ਮੈਨੂੰ, ਇੱਕ ਗੱਲ ਦੱਸੋ ਭਰਾਵੋ, ਤੈਨੂੰ ਕਵੇ ਤੇਰਾ ਤੇਰੇ ਬੱਚੇ ਨਾਲੋਂ ਪਿਆਰ ਤੋੜ ਦੇਣਾ, ਮਾਂ ਨੂੰ ਕੋਈ ਕਵੇ ਤੇਰਾ ਪੁੱਤ ਨਾਲੋਂ ਪਿਆਰ ਤੋੜ ਦੇਣਾ, ਜਿਹੜਾ ਅੰਦਰ ਵਸਿਆ ਹੁੰਦਾ ਉਹ ਕਿਵੇਂ ਟੁੱਟ ਸਕਦਾ? ਇੱਕ ਹੋ ਗਿਆ ਜਿਹੜਾ, ਉਹ ਕਿਵੇਂ ਟੁੱਟ ਸਕਦਾ?
ਲੋ ਬੈਟਰੀ।
ਤੇ ਸਿੱਖ ਇਦਾਂ ਦੇ ਸੀ ਜਿਹੜੇ ਗੁਰੂ ਦੇ ਵਿੱਚ ਅਭੇਦ ਹੋ ਗਏ, ਜੁੜ ਗਏ, ਇੱਕ ਮਿੱਕ ਹੋ ਗਏ।
ਬੈਟਰੀ ਲੋ ਹੋ ਗਈ, ਅੱਛਾ ਜੀ।
ਉਹ ਕਿਵੇਂ ਕੋਈ ਤੋੜ ਸਕਦਾ, ਕਿਵੇਂ ਕੋਈ ਦੂਰ ਕਰ ਸਕਦਾ? ਉਹਨਾਂ ਦਾ ਰਿਸ਼ਤਾ ਕਾਇਮ ਹੋ ਗਿਆ। ਯਾਦ ਰੱਖਣਾ, ਰਿਸ਼ਤਾ ਹੋਵੇ ਨਾ ਜਦੋਂ, ਸਵਾਦ ਫੇਰ ਆਉਂਦਾ ਹੈ। ਵੇਖੋ,
ਉਹਨੂੰ ਕਹਿ ਦੇ ਅਰਸ਼ ਨੂੰ।
ਨਜ਼ਰੀਆ ਹੀ ਹੈ ਵੈਸੇ ਤੇ। ਜਿੱਦਾਂ ਹੁਣ ਅਸੀਂ ਕਹਿੰਦੇ ਹਾਂ ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਰਬ ਵਿਆਪੀ ਹੈ,
ਅੰਜਨ
ਜਰਰਾ ਜਰਰਾ ਪਰਮਾਤਮਾ ਦਾ ਰੂਪ ਹੈ। ਅਸੀਂ ਕਹਿੰਦੇ ਹਾਂ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਰ ਇਹ ਨਜ਼ਰੀਆ ਹੈ ਕਬੀਰ ਸਾਹਿਬ ਵਰਗਿਆਂ ਦਾ, ਭਗਤ ਨਾਮਦੇਵ ਮਹਾਰਾਜ ਵਰਗਿਆਂ ਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਉਹਨਾਂ ਦਾ ਪੁਆਇੰਟ ਆਫ ਵਿਊ ਹੈ, ਨਜ਼ਰੀਆ ਹੈ। ਪਰ ਸਾਡਾ ਨਜ਼ਰੀਆ ਨਹੀਂ ਬਣ ਸਕਦਾ। ਨਜ਼ਰੀਆ ਹੀ ਬਦਲਣਾ ਹੁੰਦਾ ਗੁਰਮੁਖੋ। ਵੇਖੋ, ਕਿਸੇ ਬੰਦੇ ਨੇ ਕੁੱਤਾ ਰੱਖਿਆ, ਛੋਟਾ ਜਿਹਾ ਬੱਚਾ, ਪਿਆਰ ਨਾਲ ਲਿਆਂਦਾ, ਉਹਨੂੰ ਸਾਂਭਿਆ, ਉਹਨੂੰ ਪਾਲਿਆ, ਉਹਨੂੰ ਵੱਡਾ ਕੀਤਾ, ਉਹਨੂੰ ਟਾਈਮ ਸਿਰ ਰੋਟੀ ਖਵਾਈ, ਬਾਹਰ ਘੁਮਾਇਆ ਫਿਰਾਇਆ, ਘਰ ਦਾ ਜੀ ਬਣ ਗਿਆ। ਕਈਆਂ ਦੇ ਘਰਾਂ ਦਾ ਕੁੱਤਾ ਉਹਨਾਂ ਦੇ ਘਰ ਦਾ ਜੀ ਬਣ ਜਾਂਦਾ, ਘਰ ਦਾ ਮੈਂਬਰ ਬਣ ਜਾਂਦਾ। ਵੇਖੋ, ਰਿਸ਼ਤਾ ਕਾਇਮ ਕਰ ਲਿਆ। ਕਈ ਬੰਦੇ ਆਪਣਾ ਸਰਨੇਮ ਕੁੱਤੇ ਨੂੰ ਦਿੰਦੇ ਆ। ਬਾਹਰਲੇ ਦੇਸ਼ਾਂ 'ਚ ਇਦਾਂ ਹੀ ਹੁੰਦਾ, ਕਾਰਡ ਬਣਦਾ ਆ। ਬਾਬਾ ਜੀ ਦਾ ਪਤਾ ਇਹਨਾਂ ਨੂੰ, ਜੇ ਤੁਸੀਂ ਘਰ 'ਚ ਕੁੱਤਾ ਰੱਖਿਆ ਤੇ ਤੈਨੂੰ ਤੇਰਾ ਸਰਨੇਮ ਕੁੱਤੇ ਨੂੰ ਦੇਣਾ ਪੈਣਾ। ਮੰਨ ਲੈ ਤੂੰ ਗਿੱਲ ਹੈ, ਤੇਰੇ ਨਾਮ ਨਾਲ ਲੱਗਦਾ ਗਿੱਲ, ਗਿੱਲ ਲੱਗਦਾ ਜੇ। ਤੇਰਾ ਸਰਨੇਮ ਸਿੰਘ ਹੈ, ਜਦੋਂ ਉੱਥੇ ਲਿਖਾਣਾ ਪੈਂਦਾ ਵੀ ਕੁੱਤੇ ਦਾ ਨਾਂ ਕੀ ਹੈ, ਜਿਵੇਂ ਤੇਰੇ ਪੁੱਤ ਦੇ ਨਾਂ ਨੂੰ ਤੂੰ ਆਪਣਾ ਸਰਨੇਮ ਦੇਣਾ ਹੈ, ਤੈਨੂੰ ਕੁੱਤੇ ਦੇ ਨਾਂ ਨੂੰ ਵੀ ਆਪਣਾ ਸਰਨੇਮ ਦੇਣਾ ਪੈਂਦਾ, ਲਿਖਿਆ ਜਾਂਦਾ ਉੱਥੇ। ਕੁੱਤੇ ਦੇ ਅੱਗੇ ਵੀ ਤੇਰੀ ਬਰਾਤ, ਤੇਰਾ ਜਿਹੜਾ ਸਰਨੇਮ ਹੈ ਉਹਦੇ ਅੱਗੇ ਲਿਖਿਆ ਜਾਂਦਾ, ਕੁੱਤੇ ਦੇ ਨਾਮ ਦੇ ਅੱਗੇ। ਵੀ ਜੇ ਗਿੱਲਾਂ ਦਾ ਰੱਖਿਆ ਕੁੱਤਾ ਤਾਂ ਉਹ ਉਹਦੇ ਨਾਂ ਨਾਲ ਗਿੱਲ ਲੱਗ ਜਾਂਦਾ, ਸੰਧੂਆਂ ਦਾ ਰੱਖਿਆ ਕੁੱਤਾ ਤੇ ਉਹਦੇ ਨਾਂ ਨਾਲ ਸੰਧੂ ਲੱਗ ਜਾਂਦਾ, ਉਹ ਇਹਨਾਂ ਦਾ, ਉਹਦਾ ਸਰਨੇਮ ਲੱਗ ਜਾਣਾ। ਸਿੰਘ ਵੀ ਲੱਗ ਜਾਂਦਾ, ਸਿੰਘ ਵੀ ਲਾ ਦਿੰਦੇ ਆ ਲੋਕ, ਉਹ ਇਦਾਂ ਹੀ ਕਾਰਡ ਇਦਾਂ ਹੀ ਬਣਦੇ ਆ। ਤੇ ਮੈਂ ਜਿਹੜੀ ਗੱਲ ਕਰਦਾ ਉਹ ਇਹ ਹੈ ਕਿ ਜਿਹੜਾ ਘਰ ਦਾ ਰੱਖਿਆ ਹੁੰਦਾ ਨਾ, ਉਹਨਾਂ ਦੇ ਲਾਣ ਦੀ ਗੱਲ ਛੱਡੋ। ਕਈ ਬੰਦੇ ਇਦਾਂ ਮੈਂ ਕਹਿੰਦੇ ਸੁਣੇ ਆ, ਮੈਂ ਕਹਿ ਰਿਹਾ ਤੁਹਾਡੇ ਕਿੰਨੇ ਬੱਚੇ ਐ? ਤਿੰਨ ਐ, ਦੋ ਆ, ਤੀਜਾ ਕਿੱਥੇ ਹੈ? ਉਹਨੂੰ ਆਵਾਜ਼ ਮਾਰ ਕੇ ਆ ਵੀ ਸਾਡਾ ਬੱਚਾ ਹੀ ਹੈ, ਸਾਡਾ ਪੁੱਤ ਹੈ, ਇਹ ਤੀਜਾ ਪੁੱਤ ਹੈ ਸਾਡਾ। ਹੁਣ ਵੇਖੋ, ਜਿਹਨੇ ਕੁੱਤਾ ਰੱਖਿਆ, ਸਾਂਭਿਆ, ਪਿਆਰ ਪਾਇਆ, ਐਦਾਂ ਆਇਆ, ਉਹਨੂੰ ਉਹਦੇ ਤੋਂ ਕੀ ਦਿਸਦਾ? ਮੇਰੇ ਘਰ ਦਾ ਜੀ, ਮੇਰਾ ਪੁੱਤ, ਇਹ ਮੇਰੀ ਕੇਅਰ ਕਰਦਾ, ਮੇਰੀ ਵੇਟ ਕਰਦਾ, ਮੈਨੂੰ ਉਡੀਕਦਾ, ਇਹ ਮੇਰੇ ਘਰ ਦਾ ਜੀ ਹੈ। ਠੀਕ ਹੈ ਨਾ? ਹੁਣ ਰਿਸ਼ਤਾ ਬਣ ਗਿਆ, ਉਹ ਘਰ ਦਾ ਜੀ ਲੱਗਣ ਲੱਗ ਪਿਆ। ਤੇ ਜਿਹਦੇ ਨਾਲ ਰਿਸ਼ਤਾ ਨਹੀਂ ਬਣਿਆ ਹੁੰਦਾ, ਜਿਹੜਾ ਕੋਈ ਹੋਰ ਆਉਂਦਾ, ਉਹ ਕਹਿੰਦਾ ਕੀ ਯਾਰ ਤੁਸੀਂ ਬਿਸਤਰੇ 'ਚ ਕੁੱਤਾ ਵਾੜੀ ਫਿਰਦੇ ਹੋ।